ਆਜੋ ਚੀਨੀ ਨਾਲ ਮਿੱਠਾ ਤਰਬੂਜ ਚੀਨੀ ਨਾਲ ਮਿੱਠਾ ਤਰਬੂਜ ਚੀਨੀ ਨਾਲ ਮਿੱਠਾ ਤਰਬੂਜ ਆਜੋ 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 50 ਰੁਪਏ ਦਾ 2 ਕਿਲੋ ਅੱਬੇ मजा ਆਏਗਾ ਨਾ ਬिडੋ ਹਾਂ ਵੀ ਉਹ ਸੱਚੀ ਚੀਨੀ ਨਾਲ ਮਿੱਠਾ ਤਰਬੂਜ ਆ ਹਾਂ ਵੀ ਹਾਂ ਪੂਰਾ ਮਿੱਠਾ ਚੀਨੀ ਨਾਲ ਮਿੱਠਾ ਤਰਬੂਜ ਆ ਚੀਨੀ ਨਾਲ ਮਿੱਠਾ ਤਰਬੂਜ ਐਂ ਕਰ ਫਿਰ ਪਾ ਦੇ 2 ਕਿਲੋ ਯਾਰ ਲੇਕਿਨ 1 ਸੈਕਿੰਡ ਲੈ ਵੀ ਜੱਕ ਲਿਆ 50 ਰੁਪਏ ਆ ਲੈ ਭਾਈ ਲੇਕਿਨ ਇਹ 사ਲਾ ਕਰ ਕਹਿ ਰਹਾ ਹੈ ਯਾਹ ਪੇ ਉਸਤਾਦ ਉਹ ਆ ਕੀ ਦਿੱਤਾ ਮੈਨੂੰ ਤੂੰ ਦਾ ਕਹਿੰਦੇ ਚੀਨੀ ਨਾਲੋਂ ਮਿੱਠਾ ਤਰਬੂਜ ਇਹ ਤਾਂ ਜਮੇ ਫਿੱਕਾ ਪਿਆ ਵਾ ਦੇਖਾ ਕੇ ਉਹ ਭਾਈ ਲੱਗਦਾ ਤੂੰ ਧਿਆਨ ਨਾ ਸੁਣਿਆ ਨੀ ਮੈਂ ਕਿਹਾ ਸੀ ਚੀਨੀ ਨਾਲ ਮਿੱਠਾ ਹੋਊਗਾ ਤਰਬੂਜ ਇਹਦੇ ਚ ਚੀਨੀ ਬਾਅਦ ਫਿਰ ਮਿੱਠਾ ਹੋਊਗਾ ਆਏ ਹੋ ਨਾ ਲੇ ਯਾ ਲੈ ਯਾ ਵੱਡਾ ਆ ਜੀਨੀ ਨਾਲ ਮਿੱਠਾ ਹੋਊਗਾ ਕਰਿਆ ਜੀਨੀ ਮਿਕਸ ਕਰ ਚੱਲ ਚੱਲ ਬੜੇ ਹਰਾਮੀ ਹੋ ਬੇਟਾ